ਹਾਂਜੀ ਬਈ, ਅੱਜ ਸਾਡੇ ਪਿਆ ਮੀਂਹ, ਦੇਖੋ ਉਹ ਚਾਚਾ ਪਤਾ ਨਹੀਂ ਕੀ ਕਰੀ ਜਾਂਦਾ। ਦੇਖੀਏ ਚਾਚਾ ਮੀਂਹ ਤੋਂ ਬਾਅਦ ਕੀ ਕਰਦਾ। ਕਿਵੇਂ ਚਾਚਾ?
ਠੀਕ ਹੈ ਜੀ, ਹੋਰ ਭਤੀਜਾ?
ਵਧੀਆ। ਕੀ ਕਰੀ ਜਾਂਦਾ ਮੀਂਹ ਪਏ ਤੋਂ ਬਾਅਦ?
ਮੀਂਹ ਹਰਾ ਵੜਦੇ ਆ।
ਜਮਾ ਗਾਰੇ 'ਚ ਹੀ ਵੱਢੀ ਜਾਂਦਾ ਆ, ਲਵੇੜੀ ਜਾਂਦਾ ਇੱਧਰ।
ਹੋਰ ਹਰੇ ਕਹਿੰਦਾ ਪਸ਼ੂ ਸਾਹਮਣੇ ਸੌਖੇ ਐ, ਦੁੱਧ ਪੀਣਾ ਸੌਖਾ ਹੈ।
ਹਾਂ ਤਾਂ ਗੱਲ ਹੈ। ਹਾਂ,
ਹਰੇ ਚ ਪਾਣੀ ਉਹ ਕਰਨਾ ਪੈਂਦਾ, ਵੱਢਣਾ ਪੈਂਦਾ ਹਰਾ।
ਵੀ ਹਰੇਕ ਪੁੱਛ ਲੈਂਦਾ ਵੀ ਲੱਸੀ ਹੈਗੀ ਹੈ ਤੇ ਨਾ ਹੈ ਵੀ ਦੁੱਧ।
ਹੈ ਹਾਂ, ਕਹਿੰਦੇ ਦੁੱਧ ਹੋਇਆ ਸਸਤਾ ਕਰੋ ਸਸਤਾ, ਐ ਹੋਣਾ ਪੈਂਦਾ।
ਹਾਂ, ਤੇ ਦੂਜਾ ਚਾਚਾ?
ਉਹ ਟਰੈਕਟਰ ਲੈਣ ਗਿਆ,
ਅੱਛਾ, ਟਰੈਕਟਰ ਲੈਣ ਗਿਆ ਹੈ। ਆ ਨਰਮਾ ਆਪਣਾ ਹੈ।
ਇਹ ਨਰਮ ਆ ਗਿਆ
ਚੱਲ ਹੋ ਮੋਟਰ ਆ ਗਈ ਆਪਣੀ।
ਮੋਟਰ।
ਅੱਛਾ, ਮੀਂਹ ਵਧੀਆ ਪੈ ਗਿਆ ਅੱਜ, ਖਾਲ ਦੇ ਭਰੇ ਖੜੇ ਆ ਮਾੜੇ ਮਾੜੇ ਹਨਾ।
ਮੀਂਹ ਤਾਂ ਫੁੱਲ ਹੈ, ਮੀਂਹ ਪੂਰਾ ਜਮਾ।
ਹੂੰ, ਮੱਕ ਵੱਢੀ ਜਾਂਦਾ ਫਿਰ ਚਾਚਾ।
ਚੱਕਰੀ ਆਪ ਨੂੰ ਭੁੱਖਾ ਰਹਿਣਾ ਪਈ ਹੈ, ਆਪ ਨੂੰ ਚੱਕਰੀ ਭੁੱਖਾ ਰਹਿਣਾ ਪਈ ਇਹਨਾਂ ਵਾਸਤੇ ਤਾਂ ਤੈਨੂੰ ਪਤਾ ਹੈ।
ਹਾਂ ਚਾਚਾ, ਹਾਂ, ਰਾਤ ਪਾਣੀ ਦੀ ਵਾਰੀ ਸੀ ਮੇਰੇ ਚਾਚਾ।
ਰਾਤ ਅੱਜ ਮੀਂਹ ਪਾਸਾ ਖੋਲਾ, ਮੈਨੂੰ ਆਏ ਸੀ ਝੋਨਾ ਡਬੂ,
ਅੱਛਾ ਅੱਛਾ, ਫਿਰ ਤੇ ਤਾਂ ਡਰਦੇ ਡਰਦੇ ਝੋਨਾ ਲਾਉਣੇ ਹਨਾ ਚਾਚਾ।
ਮੀਂਹ ਨਹੀਂ ਖਲਾਦਾ ਕੰਮ।
ਅੱਛਾ, ਹੋਰ ਸੁਣਾ ਕੋਈ ਚਾਚਾ ਫਿਰ?
ਵਧੀਆ, ਤੂੰ ਦੱਸ।
ਵਧੀਆ।